ਸੋ ਦੋਸਤੋ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਮਾਤ ਭਾਸ਼ਾ ਇਕੱਤਰ ਦਿਵਸ ਮਨਾਇਆ ਜਾ ਰਿਹਾ, ਜਿੱਥੇ ਕਿ ਵੱਖ-ਵੱਖ ਵਿਭਾਗਾਂ ਦੇ ਸਹਿਯੋਗ ਨਾਲ, ਜਿਵੇਂ ਕਿ ਹਿੰਦੀ ਵਿਭਾਗ, ਪੰਜਾਬੀ ਵਿਭਾਗ, ਅੰਗਰੇਜ਼ੀ ਵਿਭਾਗ।
ਪ੍ਰਿੰਸੀਪਲ ਤੇਜਾ ਸਿੰਘ ਪੰਜਾਬੀ ਨਾਲ ਕਿੰਨਾ ਮੋਹ ਪਿਆਰ ਸੀ ਉਹਨਾਂ ਨੂੰ, ਉਹ ਆਪਾਂ ਸਾਰੇ ਜਾਣਦੇ ਹਾਂ। ਉਹ ਜੀਓਗ੍ਰਾਫੀ ਲਈ ਜੋਗਰਾਫੀਆ ਸ਼ਬਦ ਵਰਤਦੇ।
ਆ ਤੁਸੀਂ ਦੇਖ ਰਹੇ ਹੋ ਦੋਸਤੋ, ਬਹੁਤ ਸੋਹਣਾ ਸੋਹਣਾ ਹਨਾ ਕੰਪੀਟੀਸ਼ਨ ਵੀ ਚੱਲ ਰਿਹਾ।
ਫਿਰ ਸਾਡੇ ਸੱਭਿਆਚਾਰਕ ਪੜ੍ਹਾਈ ਦਾ ਮਸਲਾ ਆਇਆ ਯੂਨੀਵਰਸਿਟੀਆਂ 'ਚ ਤਾਂ ਦੋ ਸ਼ਬਦ ਚੱਲੇ, ਲੋਕ ਧਾਰਾ, ਲੋਕ ਯਾਨ, ਲੋਕ ਵੇਦੀ ਹੈ।
ਇੱਕ ਅੰਤਰ ਭਾਸ਼ਾ ਦਿਵਸ ਉੱਤੇ ਬੱਚੇ ਆਪਣੀ ਆਪਣੀ ਤਿਆਰੀ ਨਾਲ, ਆਪਣੀ ਆਪਣੀ ਮਾਤ ਭਾਸ਼ਾ ਨਾਲ ਜਿਹੜੇ ਪਿਆਰ ਕਰਦੇ ਨੇ। ਸੋ ਇਹਨਾਂ ਦੇ ਬੱਚਿਆਂ ਦੇ ਪੇਪਰ ਵੀ ਲਏ ਜਾ ਰਹੇ ਨੇ।
ਫਿਰ ਕੰਸਟਰਕਸ਼ਨ ਡੀਕੰਸਟਰਕਸ਼ਨ ਆਇਆ, ਰਚਨਾ ਬਰਚਨਾ ਤੇ ਤਰਲੋਕ ਸਿੰਘ ਚੌਧਰੀ ਥਾਪਨਾ ਉਥਾਪਨਾ ਦੇ।
ਸੋ ਇੱਧਰ ਦੇਖੋ ਸਾਹਿਤ ਉਤਸਵ ਦੀ ਤਫਸੀਲ ਇੱਧਰ ਤੁਹਾਨੂੰ ਦਿਖਾਉਂਦੇ ਆ ਦੋਸਤੋ, ਜਿਨ੍ਹਾਂ ਨੇ ਵੱਖ-ਵੱਖ ਉਰਦੂ ਵਾਲੇ ਬਾਈ ਜੀ ਹਿੰਦੀ ਡਿਪਾਰਟਮੈਂਟ ਵੱਲੋਂ ਹਨਾ ਵੱਖ-ਵੱਖ ਉਪਾਧੀਆਂ ਪ੍ਰਾਪਤ ਕੀਤੀਆਂ ਨੇ।
ਆਮ ਜੀਵਨ ਦੇ ਸ਼ਬਦ ਲੈ ਲਓ ਤੁਸੀਂ, ਅਸੀਂ ਅਨੁਵਾਦ ਵੀ ਕੀਤੇ,
ਆ ਦੇਖ ਰਹੇ ਹੋ ਤੁਸੀਂ ਦੋਸਤੋ, ਬੜਾ ਆਨੰਦ ਆ ਰਿਹਾ। ਇੱਧਰ ਦੇਖੋ ਸੁਰਜੀਤ ਪਾਤਰ, ਦਲੀਪ ਕੌਰ ਟਿਵਾਣਾ, ਕਰਨੈਲ ਸਿੰਘ, ਦਵਿੰਦਰ ਸਤਿਆਰਥੀ, ਮਹਿੰਦਰ ਸਿੰਘ ਰੰਧਾਵਾ।
ਵਰਕਸ਼ਾਪਾਂ ਵੀ ਲਾਈਆਂ, ਦੂਰਭਾਸ਼ ਵੀ ਬਣਾਇਆ, ਦੂਰਦਰਸ਼ਨ ਵੀ ਬਣਾਇਆ, ਅਧੋਪਤ ਗਾਮਨੀ ਵੀ ਬਣਾਈ, ਚੱਲੇ ਨਹੀਂ ਚੱਲੇ ਉਹੀ ਟੀਵੀ, ਟੈਲੀਫੋਨ ਚੱਲੇ ਤਾਂ ਕੁਝ ਸ਼ਬਦ ਹੁੰਦੇ ਆ ਜਿਹੜੇ ਲੋਕ ਜਦੋਂ ਜਿਹੜੇ ਸ਼ਬਦ ਅਸੀਂ ਬਹਿ ਕੇ ਘੜੇ ਆ ਉਹ ਨਹੀਂ ਚੱਲੇ, ਜਿਹੜੇ ਲੋਕਾਂ ਨੇ ਘੜੇ ਆ ਉਹ ਚੱਲੇ।
ਇੱਧਰ ਇਹ ਬੜੀਆਂ ਬੜੀਆਂ ਮਹਾਨ ਹਸਤੀਆਂ, ਸ਼ਿਵ ਕੁਮਾਰ ਬਟਾਲਵੀ, ਅੰਮ੍ਰਿਤਾ ਪ੍ਰੀਤਮ ਹਨਾ ਤੇ ਵਾਰਿਸ ਸ਼ਾਹ। ਇੱਧਰ ਤੁਸੀਂ ਦੇਖ ਰਹੇ ਹੋ ਦੋਸਤੋ, ਬੜਾ ਕਿਉਂਕਿ ਆਪਣੀ ਮਾਤ ਭਾਸ਼ਾ ਉੱਤੇ ਆਪਾਂ ਨੂੰ ਗਰਵ ਹੋਣਾ ਚਾਹੀਦਾ, ਕਿਉਂਕਿ ਆਪਾਂ ਨੇ ਪੰਜਾਬ ਦੇ ਵਿੱਚ ਜਨਮ ਲਿਆ, ਕਦੇ ਵੀ ਆਪਣੀ ਮਾਤ ਭਾਸ਼ਾ ਨੂੰ ਨਹੀਂ ਭੁੱਲਣਾ ਚਾਹੀਦਾ।
ਲੋਕਾਂ ਨੇ ਘੜੇ ਵੀ ਉਹ ਸਮਾਜ ਦੇ ਜਿਹੜੇ ਚੱਲੇ। ਸ਼ਬਦਾਂ ਦਾ ਲੋਕ ਜੀਵਨ ਦੇ ਵਿੱਚ ਜਿਹੜਾ ਪ੍ਰਸਾਰ ਹੈ, ਪ੍ਰਵੇਸ਼ ਹੈ, ਦੋ ਤਰੀਕਿਆਂ ਦਾ ਹੁੰਦਾ।
ਤੇ ਇੱਧਰ ਸਾਡੇ ਮਹਾਨ ਹਸਤੀਆਂ ਜਿਹੜੇ ਵਿਦਿਆਰਥੀ ਨੇ, ਉਹ ਆਨੰਦ ਮਾਣ ਰਹੇ ਨੇ ਸਾਰੇ।
ਇੱਕ ਤਾਂ ਚੀਜ਼ਾਂ ਖੁੱਲੇ ਮੁਖੁੱਲੇ ਲੋਕ ਜੀਵਨ ਦੇ ਵਿੱਚ ਆ ਜਾਂਦੀਆਂ, ਇੱਕ ਸਿਧਾਂਤਕ ਰੂਪ ਦੇ ਵਿੱਚ ਆ ਜਾਂਦੀ।
ਸੋ ਬੜਾ ਚੰਗਾ ਲੱਗ ਰਿਹਾ ਦੋਸਤੋ, ਵੱਧ ਚੜ੍ਹ ਕੇ ਤੁਸੀਂ ਆਪਣੀ ਮਾਤ ਭਾਸ਼ਾ ਨੂੰ ਸਹਿਯੋਗ ਦਿੰਦੇ ਰਹੋ।
ਮਸਲਾ ਉਹਨਾਂ ਨਾਲ ਪੈਦਾ ਹੁੰਦਾ ਸਿਧਾਂਤਕ ਰੂਪ ਦੇ ਵਿੱਚ।
ਸੋ ਬੜਾ ਸੋਹਣਾ ਜਿਹਾ ਫੀਲ ਹੋ ਰਿਹਾ।
ਹੁਣ ਜਿਹੜੀ ਏ ਆਈ ਦਾ ਮਸਲਾ, ਏ ਆਈ ਨੇ ਆਪ ਤਾਂ ਨਹੀਂ ਸ਼ਬਦ ਕੋਈ ਬਣਾਉਣਾ ਨਾ ਘੜਨਾ, ਉਹਨੂੰ ਤਾਂ ਅਸੀਂ ਜੋ ਦੇਵਾਂਗੇ ਉਹਨੇ ਉਹੀ ਘੜਨਾ।
ਤੇ ਇੱਧਰ ਵੀ ਤੁਹਾਨੂੰ ਦਿਖਾਉਂਦੇ ਆ, ਉਤਸਵ ਮਨਾਇਆ ਜਾ ਰਿਹਾ ਯੂਨੀਵਰਸਿਟੀ ਪਟਿਆਲਾ ਦੇ ਵਿੱਚ, ਜਿੱਥੇ ਕਿ ਬੜਾ ਚੰਗਾ ਲੱਗ ਰਿਹਾ। ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਦੋਸਤੋ, ਤੇ ਇੱਧਰ ਦੇਖੋ ਤੁਸੀਂ ਪੂਰਾ ਦੇਖ ਰਹੇ ਹੋ, ਬਹੁਤ ਪਿਆਰੇ ਪਿਆਰੇ ਵਿਦਿਆਰਥੀ ਨੇ ਜਿਹੜੇ ਉਹ ਆਨੰਦ ਮਾਣ ਰਹੇ ਨੇ।
ਕੋਈ ਤਾਂ ਮਸਲਾ ਉਹੀ ਹੈ, ਜਿਹੜਾ ਅਸੀਂ ਫੀਡ ਡਾਟਾ ਉਹਨਾਂ ਨੂੰ ਪਾਵਾਂਗੇ, ਉਹਨਾਂ ਨੇ ਉਹਦੇ ਵਿੱਚ ਹੁਣ ਤੁਸੀਂ ਪਾ ਕੇ ਦੇਖੋ, ਏ ਆਈ ਬਹੁਤ ਕੁਝ ਸਾਡੇ ਜੀਵਨ ਨੂੰ, ਹੁਣ ਤੱਕ ਸਾਰੇ ਜੀਵਨ ਨੂੰ ਟੈਕਨਾਲੋਜੀ ਸਾਰੀ ਨੇ ਸੌਖਾ ਕੀਤਾ।
ਸੋ ਇੱਧਰ ਆ ਦੇਖੋ ਹਿੰਦੀ ਵਿਭਾਗ, ਵੱਖ-ਵੱਖ ਬੱਚਿਆਂ ਦੀਆਂ ਜਿਹੜੀਆਂ ਭਾਸ਼ਾਵਾਂ ਦੇ ਉੱਪਰ ਹਨਾ ਆਪਾਂ ਕਹਿ ਸਕਦੇ ਹਾਂ।
ਅਸੀਂ ਗੱਡੇ ਤੋਂ ਟਰੈਕਟਰ, ਸਾਈਕਲ ਤੋਂ ਕਾਰਾਂ ਤੇ ਆ ਗਏ।
ਆਹ ਦੇਖੋ ਤੁਸੀਂ ਦੇਖ ਰਹੇ ਹੋ ਕਿੰਨਾ ਸੋਹਣਾ ਲੱਗ ਰਿਹਾ ਨਾ।
ਕਿੰਨੇ ਟੈਕਨਾਲੋਜੀ ਖੇਤਰ ਦੇ ਵਿੱਚ ਪਹਿਲਾਂ ਬੋਲ ਚਾਲ ਤੇ ਫਿਰਦੇ ਹੁੰਦੇ ਸੀ, ਫਿਰ ਅਸੀਂ ਮਤਲਬ ਲਿਪੀ ਦੀ ਕਾਢ ਆ ਗਈ, ਫਿਰ ਕੰਪਿਊਟਰ ਆ ਗਿਆ, ਟਾਈਪ ਦਾ ਸਾਰਾ ਕੁਝ ਸੌਖਾ ਹੋ ਗਿਆ।
ਦੇਖੋ ਸਾਡੇ ਉਸਤਾਦ ਲੋਕ, ਸਾਡੇ ਪ੍ਰੋਫੈਸਰ ਸਾਹਿਬਾਨ ਵੀ ਇਹ ਬੱਚਿਆਂ ਦੀਆਂ ਜਿਹੜੀਆਂ ਤਿਆਰੀਆਂ ਨੇ ਉਹਨਾਂ 'ਚ ਸਮਾਏ ਹੋਏ ਨੇ।
ਦੇਖੋ ਨਾਲ ਦੀ ਨਾਲ ਇੱਕ ਗੱਲ ਇਹ ਹੈ ਕਿ ਮੈਨੂੰ ਜਿਹੜਾ ਵੱਡਾ ਖਤਰਾ ਲੱਗਦਾ ਏ ਆਈ ਦਾ, ਇਹ ਸਾਰੀ ਟੈਕਨਾਲੋਜੀ ਦਾ ਮਨੁੱਖੀ ਦਿਮਾਗ ਨੂੰ ਖਾਲੀ ਕਰੀ ਜਾ ਰਹੀ।
ਸੋ ਇੱਧਰ ਵੀ ਉਤਸਵ ਮਨਾਇਆ ਜਾ ਰਿਹਾ ਤੇ ਬੜਾ ਸੋਹਣਾ ਲੱਗ ਰਿਹਾ। ਸੋ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਦੋਸਤੋ ਕਿ ਤੁਸੀਂ ਵੀ ਵੱਧ ਚੜ੍ਹ ਕੇ ਆਪਣੇ ਬੱਚਿਆਂ ਨੂੰ, ਆਪਣੇ ਪਿਆਰੇ ਵਿਦਿਆਰਥੀਆਂ ਨੂੰ ਹਨਾ ਜਿੰਨਾ ਕੁ ਵੀ ਹੋ ਸਕਦਾ ਸੋ ਉਤਸਵ ਵਿੱਚ ਵੱਧ ਤੋਂ ਵੱਧ ਜਿਹੜਾ ਸਹਿਯੋਗ ਆ ਉਹ ਕਰਵਾਉਂਦੇ ਰਹੋ।
ਪ੍ਰਸ਼ਨ ਇਹ ਹੈ ਕਿ ਤੁਸੀਂ ਸੋਚ ਕੇ ਦੇਖੋ ਵੀ ਜੇ ਸਾਡੇ ਕੋਲੇ ਦਿਮਾਗ ਦੇ ਵਿੱਚ ਕੁਝ ਕਰਨ ਨੂੰ ਹੋਵੇ ਹੀ ਨਾ, ਤਾਂ ਫਿਰ ਕੀ ਕਿਹੋ ਜਿਹੀ ਸਥਿਤੀ ਬਣੇ,
ਇੱਧਰ ਦੇਖੋ ਦੋਸਤੋ ਸੰਸਕ੍ਰਿਤੀ ਵਿਭਾਗ, ਤੇ ਇੱਧਰ ਤੁਸੀਂ ਦੇਖ ਰਹੇ ਹੋ ਬੜਾ ਆਨੰਦ ਮਿਲ ਰਿਹਾ।
ਇਹ ਵੀ ਇੱਕ ਮਸਲਾ ਬਣੇਗਾ। ਹੁਣ ਤੁਸੀਂ ਚੈਟ ਜੀਪੀਟੀ ਹੈ, ਡੀਪ ਸੀਕ ਹੈ, ਇਹ ਮੁਕਾਬਲੇ ਦੇਣੇ ਇਸ ਵੇਲੇ ਚੈਟ ਜੀਪੀਟੀ ਸਭ ਤੋਂ ਅੱਗੇ ਬੰਦਾ ਲੱਗਦਾ।
ਤੇ ਆਪਣੇ ਆਪਣੇ ਬੱਚਿਆਂ ਨੂੰ ਆਪਣੀ ਆਪਣੀ ਜਿਹੜੀ ਮਾਤ ਭਾਸ਼ਾ ਉਹਦੇ ਨਾਲ ਜ਼ਰੂਰ ਜੋੜੋ, ਕਿਉਂਕਿ ਇਹ ਯੂਨੀਵਰਸਿਟੀ ਨੇ ਪਤਾ ਨਹੀਂ ਕਿੰਨੇ ਕੁ ਫਨਕਾਰ, ਕਿੰਨੇ ਕੁ ਯੋਧੇ, ਕਿੰਨੇ ਕੁ ਰਾਈਟਰ, ਕਿੰਨੇ ਕੁ ਲਿਖਾਰੀ ਹੈ ਨਾ, ਕਿੰਨੇ ਕੁ ਯੋਧੇ ਪੈਦਾ ਕੀਤੇ ਨੇ ਇਸ ਯੂਨੀਵਰਸਿਟੀ ਨੇ।
ਉਹਦੇ 'ਚ ਤੁਸੀਂ ਕਵਿਤਾ ਪਾ ਦਿਓ, ਕਵਿਤਾ ਲਿਖ ਦੂਗੀ, ਨਾਵਲ ਪਾ ਕਹੋ ਲਿਖ ਲਓ, ਉਹ ਵੀ ਲਿਖ ਦੂ, ਵਿਸ਼ਲੇਸ਼ਣ ਵੀ ਕਰ ਦੂਗੀ, ਉਹ ਸਾਰਾ ਕੁਝ ਆ ਜਾਂਦਾ ਔਰ ਬੜੇ ਜੋ ਉਹਦੇ ਵਿੱਚ ਪਾਇਆ ਉਹਦੇ ਮੁਤਾਬਕ ਹੀ ਉਹ ਕਰਦਾ।
ਸੋ ਇੱਥੋਂ ਬਹੁਤ ਕੁਛ ਸਿੱਖਣ ਨੂੰ ਮਿਲਦਾ ਦੋਸਤੋ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਆਪਣੇ ਬੱਚਿਆਂ ਨੂੰ ਤੁਸੀਂ ਜ਼ਰੂਰ ਇਹ ਮੇਲਾ ਦਿਖਾਓ ਤੇ ਉਤਸਵ ਜ਼ਰੂਰ ਕੋਈ ਨਾ ਕੋਈ ਦਿਖਾਉਂਦੇ ਰਹੋ, ਕਿਉਂਕਿ ਜਦੋਂ ਆਪਾਂ ਘਰੋਂ ਨਿਕਲਦੇ ਹਾਂ ਕੋਈ ਨਾ ਕੋਈ ਸਿੱਖਣ ਨੂੰ ਜ਼ਰੂਰ ਮਿਲਦਾ ਦੋਸਤੋ।
ਉਹ ਜਿਹੋ ਜਿਹੇ ਅਸੀਂ ਵੋਕੈਬਲਰੀ, ਜਿਹੋ ਜਿਹੇ ਸ਼ਬਦ, ਉਹਨੇ ਆਪ ਨੇ ਕੋਈ ਹੱਲ ਨਹੀਂ ਦੇਣਾ, ਹੱਲ ਤਾਂ ਅਸੀਂ ਕਰਕੇ ਦੇਣਾ। ਮੇਰੇ ਖਿਆਲ ਗੱਲ ਥੋੜੀ ਮੇਰੇ ਸਵਾਲ ਦਾ ਜਵਾਬ ਦੇ ਦਿਓ।
ਤੇ ਸਾਡੀ ਯੂਨੀਵਰਸਿਟੀ ਪਟਿਆਲਾ ਇਹੋ ਜਿਹੀ ਚੀਜ਼ ਆ ਜਿੱਥੇ ਬਹੁਤ ਬੜੇ ਬੜੇ ਫਨਕਾਰ ਪੈਦਾ ਕੀਤੇ ਨੇ ਇਹ ਯੂਨੀਵਰਸਿਟੀ ਨੇ।
ਸ਼ੁਕਰੀਆ ਜੀ। ਇਹਦੇ ਹਵਾਲੇ ਨਾਲ ਬਸ ਥੋੜ੍ਹੀ ਗੱਲ ਕਰਨੀ ਚਾਹੁੰਦਾ ਕਿ ਜੋ ਵੀ ਵਰਚੁਅਲ ਸਪੇਸ ਦੇ ਉੱਤੇ ਹੋਏਗਾ, ਉਹ ਚਾਹੇ ਵਿਕੀਪੀਡੀਆ ਦੇ ਹਵਾਲੇ ਨਾਲ ਗੱਲ ਕਰੀਏ, ਚਾਹੇ ਪੰਜਾਬੀਪੀਡੀਆ ਦੇ ਹਵਾਲੇ ਨਾਲ ਗੱਲ ਕਰੀਏ, ਜਾਂ ਜਿਹੜੀ ਵੀ ਸਰੋਤ ਸਮੱਗਰੀ ਹੋਰ ਸਾਡੇ ਕੋਲ ਉਪਲਬਧ ਹੋਏਗੀ, ਏ ਆਈ ਉੱਥੋਂ ਸ਼ਬਦ ਲੈਂਦੀ ਹੈਗੀ ਜਾਂ ਕਿਸੇ ਇੱਕ ਸਰੋਤ ਤੋਂ ਵੀ ਉਹਨੇ ਵਧੇਰੇ ਸਰੋਤ ਜਿਹੜੇ ਵਰਤਣੇ ਹੁੰਦੇ ਨੇਗੇ।
ਸੋ ਤੁਸੀਂ ਦੋਸਤੋ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ, ਪਿਆਰੇ ਵਿਦਿਆਰਥੀਆਂ ਨੂੰ ਤੇ ਆਪਣੇ ਜਿੰਨੇ ਵੀ ਜਿਹੜੇ ਸਾਥੀ ਸਾਡੇ ਬੈਠੇ ਨੇ ਉਹਨਾਂ ਦੇ ਵਾਂਗ ਤੁਸੀਂ ਵੀ ਅੱਗੇ ਆ ਕੋ, ਕਿਉਂਕਿ ਜਿਹੜੇ ਬੱਚੇ ਨੇ ਆਉਣ ਵਾਲਾ ਭਵਿੱਖ ਨੇ। ਸੋ ਇੱਧਰ ਉਤਸਵ ਮਨਾਇਆ ਜਾ ਰਿਹਾ, ਦੇਖੋ ਦੋਸਤੋ, ਜ਼ਰੂਰ ਪਹੁੰਚੋ ਜੀ।
ਇਸ ਲਈ ਅਸੀਂ ਮੰਨ ਲਓ ਜਿੰਨਾ ਕੁ ਉੱਥੇ ਵਰਤੋਂ ਕਰਾਂਗੇ, ਚਾਹੇ ਸੋਸ਼ਲ।
thank you, ਸ਼ੁਕਰੀਆ, ਮਿਹਰਬਾਨੀ।